ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ 'ਚ ਅੱਜ ਮੇਰਾ ਗੇੜਾ ਹੀ ਨਹੀਂ ਲੱਗਾ ਸੀ ਇਹਨੂੰ। ਬੰਦੇ ਵੀ ਅੱਜ ਦੋ ਤਿੰਨ ਕੁ ਸੀ, ਇੱਕ ਚੱਲ ਗਿਆ, ਦੋ ਹੀ ਆ ਲੱਗੇ ਉਹ। ਅੱਜ ਇਹਨਾਂ ਦਾ ਕੰਮ ਘੱਟ ਸੀ, ਅੱਜ ਇਹਨਾਂ ਦੇ ਬੰਦਿਆਂ ਨੇ ਵਿੱਚੋਂ ਕਿਤੇ ਜਾਣਾ ਸੀ, ਛੁੱਟੀ ਕਰਨੀ ਸੀ, ਤਾਂ ਕਰਕੇ ਮਿਸਤਰੀਆਂ ਨੇ। ਫਿਰ ਲੇਬਰ ਵਾਲੇ ਬੰਦੇ ਜ਼ਿਆਦਾ ਸੀ ਤਾਂ ਇਹਨੀ ਇੱਥੇ ਕੁ ਲਾਇਓ ਆ ਸੈਟਿੰਗ ਬੈਟਿੰਗ ਜਿਹੀ ਨੂੰ। ਆ ਮਿੱਟੀ ਪਾ ਪਾ ਕੇ ਅੱਜ ਰੱਖੀਆਂ। ਸਤਿ ਸ੍ਰੀ ਅਕਾਲ। ਆਹ ਦੇਖ, ਅੱਜ ਦੇਖ ਕਿੱਦਾਂ ਮਾਰਾ। ਬੜੀ ਮਿਣ ਮਿਣ ਕੇ ਪਾ ਰਹੇ ਆ ਅੱਜ ਤਾਂ, ਹੈਂ?
ਹਾਂਜੀ, ਨਹੀਂ, ਅਸੀਂ ਤਾਂ ਕੰਮ ਫਿਰ ਢੰਗ ਨਾਲ ਹੀ ਕਰੀਦੇ ਜਿਹੜੇ ਕਰੀਦੇ ਆ ਜੀ।
ਆਹੋ।
ਹੁਣ ਤਾਂ ਪੋਲਾ। ਕੰਮ ਢੰਗ ਨਾਲ ਹੀ ਕਰਨੇ ਜਿਹੜੇ ਕਰਨੇ ਆ ਜੀ।
ਆ ਇੱਧਰ ਵੀ ਬੜੀ ਅੱਜ ਤਾਂ ਸੈੱਟ ਕਰਤੀ ਹੈ।
ਨਹੀਂ, ਫਿਰ ਅਸੀਂ ਤਾਂ ਕੰਮ ਤਸੱਲੀ ਵਾਲੇ ਕਰੀਦੇ ਆ।
ਸਾਵੀਂ ਕੀਤੀ ਆ।
ਪੂਰੀ ਆ ਜੀ।
ਚਲੋ, ਸਹੀ ਆ। ਇਹ 4 ਇੰਚ ਪੈ ਗਿਆ, ਨਹੀਂ ਤਾਂ ਹੋਰ ਸੱਟ ਲਿਓ ਹੁਣ। ਪਿਆ ਹੀ ਆ।
ਨਹੀਂ, ਵਾਧੂ ਆ ਜੀ।
ਪੈ ਗਿਆ 4 ਇੰਚ ਹੀ?
ਹਾਂਜੀ, ਬਾਕੀ ਕੋਈ ਨਹੀਂ, ਆਪਣੇ ਕੋਲ ਹੈਗਾ ਹੋਰ ਪਿਆ।
ਉਹ ਮੈਂ ਕਿਹਾ ਵਾਧੂ ਹੀ ਪਿਆ ਹੁਣ, ਜਾਂ ਫੇਰ ਉਹਦਾ ਢੇਰ ਜਿਹਾ ਲਾਉਣਾ ਪੈਣਾ। ਆਹ ਇੱਟਾਂ ਚੱਕ ਕੇ ਨਾ, ਕੱਲ੍ਹ ਨੂੰ ਆਉਣਾ ਕੌਣ? ਕੱਲ੍ਹ ਨੂੰ ਵੀ ਉੱਧਰ ਹੀ ਆ ਜੀ।
ਕੰਮ ਚੱਲਦਾ ਇੱਧਰ ਹੁਣ ਜੀ।
ਕੰਮ ਤਾਂ ਅੱਜ ਵੀ ਉਹਨਾਂ ਦਾ ਚੱਲ ਜਾਣਾ ਸੀ, ਨਹੀਂ ਪਰ ਘੱਟ ਸੀ ਨਾ, ਉਹ ਪਰਲੀ ਹੋਣੀ ਸੀ ਉਹਨਾਂ ਤੋਂ ਬਾਹਰਲੀ।
ਹਾਂਜੀ।
ਸਹੀ ਹੈ। ਪਿਛਲੀਆਂ ਨੀਆਂ ਕੱਢ ਗਏ। ਮੈਂ ਵੀ ਕੱਲ੍ਹ ਛੇਤੀ ਚਲ ਗਿਆ ਸੀ। ਇੱਥੇ ਤਾਂ ਜਾਲੀਆਂ ਭਰਨੀਆਂ ਹੀ ਨਹੀਂ। ਆਹ ਰਹਿ ਗਈ ਹੈ ਹਜੇ। ਆਹ ਪੂਰੀ ਨਹੀਂ ਗੀ ਪਰ ਇਹਨਾਂ ਦੇ।
ਜਾਲੀਆਂ ਜੂਲੀਆਂ ਨਹੀਂ ਭਰਨੀਆਂ ਤਾਂ ਇੰਨੇ ਜਗ੍ਹਾ ਛੱਡੇ ਆ, ਫੇਰ ਉੱਪਰੋਂ ਬੀਮ ਚੱਕੂਗੇ। ਇੰਨੀ ਮੈਨੂੰ ਲੱਗਦਾ ਇੰਨੀ ਤਿੰਨਾਂ 12 ਸਾਰ 12 ਤੱਕ ਇਹਨਾਂ ਦੇ ਜਾਲੀ ਭਰ ਕੇ, ਇਹਨੀ ਕੰਕਰੀਟ ਭਰ ਕੇ ਆਂਦੇ। ਇੱਥੇ ਵੀ ਆ ਬੀਮ ਇੱਕ ਭਰਿਆ ਜਾਣਾ, ਇੱਥੇ ਵੀ ਬੀਮ ਭਰਿਆ ਜਾਣਾ। ਨੀਆਂ ਵੀ ਆਪਣੀਆਂ ਬਹੁਤ ਡੂੰਘੀਆਂ ਆ, ਪਰ ਆਪਾਂ ਬੀਮ ਵੀ ਬਹੁਤ ਆ। ਦੇਖੋ, ਇੱਕ ਇੱਥੇ ਹੋ ਗਿਆ, ਇੱਕ ਫੇਰ ਇੱਥੇ ਹੋ ਗਿਆ 7-8 ਫੁੱਟ ਤੇ, ਇੱਕ ਫੇਰ ਇੱਥੇ ਹੋ ਗਿਆ, ਕਿਉਂਕਿ ਇੱਥੋਂ ਫੇਰ ਉੱਪਰ ਇੱਧਰ ਨੂੰ ਬੀਮ ਜਾਣਾ, ਉਹ ਫੇਰ ਮਗਰੋਂ ਦਿਖਾ ਲਾਂਗੇ ਜਦੋਂ ਆ ਮਿੱਟੀ ਵਿਛਾ ਹੋ ਗਈ। ਇੱਕ ਆਹ ਕਾਰਨਰ 'ਚ ਬੀਮ ਚੱਲ ਜਾਣਾ, ਇੱਕ ਇੱਥੇ ਵੀ ਸੀ ਪਹਿਲਾਂ ਬੀਮ ਆਂਦੇ ਇੱਥੇ ਕੰਧ ਆ ਨਾ, ਇੱਥੇ ਕੁ ਸੀਗਾ। ਫੇਰ ਕੱਲ੍ਹ ਆਰਕੀਟੈਕਟ ਨੇ ਆ ਕੇ ਕਹਿੰਦਾ ਕੋਈ ਨਹੀਂ, ਇਹਨੂੰ ਚੱਕ ਦੋ ਵੀ ਬਾਇਆ ਬਹੁਤ ਨੇੜੇ ਹੋ ਜਾਂਦਾ। ਇੱਕ ਇੱਥੇ ਬੀਮ ਆ ਜਾਣਾ ਆ, ਇੱਕ ਉਹ ਕੋਰਨਰ ਵਿੱਚ ਚੱਲ ਜਾਣਾ। ਇਦਾਂ ਹੀ ਇੱਥੇ ਬੀਮ ਤਾਂ ਬਹੁਤ ਥੇਰੇ ਦਿੱਤੇ ਆ। ਉੱਥੇ ਵੀ ਕੋਰਨਰ 'ਚ ਬੀਮ ਜਾਣਾ, ਅੱਗੇ ਵੀ ਬੀਮ ਆ। ਬੀਮ ਬਹੁਤ ਆ ਦਿੱਤੇ। ਮੈਂ ਵੀ ਕਹਿ ਕਹਿ ਕੇ ਦਵਾਏ ਆ ਜ਼ਿਆਦਾ ਹੀ ਉੱਦਾਂ ਤਾਂ। ਆਰਕੀਟੈਕਟ ਨੇ ਵਧੀਆ ਜ਼ਿਆਦਾ ਹੀ ਬੀਮ ਰੱਖੇ ਆ। ਇੱਥੇ ਵੀ ਐਲ ਸ਼ੇਪ ਜਿਹਾ ਬੀਮ ਆ ਇੱਕ, ਉੱਥੇ ਵੀ ਇਦਾਂ ਹੀ ਆ। ਅੱਜ ਮੈਂ ਇੱਧਰ ਆਇਆ ਨਹੀਂ, ਹੁਣੇ ਹੀ ਆਇਆ ਤਾਂ ਭਾਜੀ ਨੇ ਲਾਤੀਆਂ ਸਬਜ਼ੀਆਂ। ਉੱਧਰ ਆਲੂ ਲਾਤੇ ਆ, ਗੋਭੀ ਲਾਤੀ, ਮਿਰਚਾਂ ਲਾਤੀਆਂ, ਸਰੋਂ ਸੁਰੋਂ ਤਾਂ ਵਾਧੂ ਹੀ ਆ। ਉੱਥੇ ਕਹਿੰਦੇ ਕੱਲ ਨੂੰ ਲਸਣ ਹੁਣ ਲਾ ਦੇਣਾ।
ਹੁਣ ਤਾਂ ਫੁੱਲ ਹੀ ਆ, ਇੱਥੇ ਖੜਾ ਨਹੀਂ ਉਦਾਂ।
ਕੱਲ ਨੂੰ ਵੀ ਕੱਟ ਆ ਉਹ।
ਕੱਲ੍ਹ ਨੂੰ।
10 ਤੋਂ 5।
ਭਾਈ ਆਪਣਾ ਤਾਂ ਚਲੋ।
ਵਾਧੂ ਆ, ਇਹ ਤਾਂ ਤੁਹਾਡਾ 2 ਦਿਨਾਂ ਦਾ ਹੋ ਜਾਣਾ।
ਪਿੱਛੋਂ ਮਾੜਾ ਜਿਹਾ।
ਕੋਈ ਨਹੀਂ।
ਉਹ ਕਚਰਾ ਰੇਤਾ ਜਿਹਾ ਆ ਗਿਆ ਨਾ ਵਿੱਚ।
ਪਰ ਪਤਾ ਵੀ ਨਹੀਂਗਾ ਕੋਈ ਵੀ, ਜ਼ਰੂਰੀ ਥੋੜਾ ਵੀ ਨਹੀਂ 10 ਵਜੇ ਕੱਟਣੀ, ਅੱਜ ਵੀ 10 ਤੋਂ ਪਹਿਲਾਂ ਹੀ ਕੱਟ ਲਈ ਆ।
ਹਾਂਜੀ, ਥੋੜਾ ਟਾਈਮ ਪਹਿਲਾਂ ਕੱਟ ਲਈ ਸੀਗੀ। ਚੱਕਿਆ ਨਹੀਂ ਪਾਣੀ।
ਲੱਗਾ ਨਹੀਂ ਹੋਣਾ ਫਿਰ, ਉਹ ਵਿੱਚ ਨੂੰ ਜਾਂਦੇ।
ਦਵਾਇਆ ਤਾਂ ਹੈ ਚੰਗੀ ਤਰ੍ਹਾਂ।
ਇੱਧਰ ਆਈ ਨਹੀਂ ਲਾਈਟ, ਉੱਧਰ ਤਾਂ ਆ ਗਈ ਆ।
ਇੱਧਰ ਆਈ ਨਹੀਂ, ਲਾਈਟ ਹੀ ਨਹੀਂ ਹੈਗੀ।
ਹੈਂ?
ਸੁੱਚ ਦੱਬਦਾ ਥੱਲੇ ਨੂੰ।
ਨਹੀਂ, ਇੱਥੇ ਨਹੀਂ ਆਈ ਫਿਰ।
ਮੈਂ ਤਾਂ ਉਹ ਵੀ ਡੋਲਤਾ ਭਾਜੀ।
ਚੱਲ ਕੋਈ ਗੱਲ ਨਹੀਂ।
ਇੱਧਰ ਅੰਕਲ ਕੋਲ ਪੀ ਲਓ।
ਨਾ, ਮੈਂ ਚੱਲਾਂ ਘਰ ਨੂੰ।
ਅੱਛਾ ਜੀ।
ਘਰ ਜਾ ਕੇ ਪੀਂਦੇ ਆ।
ਚਲੋ ਕੋਈ ਨੀ।
ਮੈਂ ਕਿਹਾ ਤਾਂ ਹੀ ਜਿੱਦਾਂ ਉੱਧਰ ਤਾਂ ਆਈ ਆ, ਹੁਣੇ ਹੀ ਆਈ ਆ ਜਦ ਮੈਂ ਤੁਰਨ ਲੱਗਾ ਸੀ।
ਅੱਛਾ ਜੀ। ਪਹਿਲਾਂ ਕੱਟ ਲੱਗਿਆ ਪਿਛਲੇ ਦੂਜੇ ਸ਼ਨੀਵਾਰ, ਉਦੋਂ ਵੀ ਇਸੇ ਤਰ੍ਹਾਂ ਹੀ ਆਈ ਸੀ ਫੋਨ ਦਾ।
ਦੁਪਹਿਰਾ ਹੁੰਦਾ ਨਾ ਜਦੋਂ, ਉਦੋਂ ਕੁ ਜਦ ਲਾਉਣੇ ਹੁੰਦੇ, ਇੱਕ ਵਾਰ ਚਲਾ ਨਹੀਂ ਭਰਨਾ ਪੈਂਦਾ, ਉਦੋਂ ਇੱਕ ਵਾਰ ਸਿੱਧੀ ਕਰਿਆ ਕਰੋ।
ਉਦੋਂ ਵੀ ਕਰੀਦੀ ਆ ਜਦੋਂ ਗਰਮ ਹੋਈ ਹੁੰਦੀ ਆ, ਨਰਮ ਹੋ ਜਾਂਦੀ ਹੁੰਦੀ ਆ ਉਦੋਂ ਹੀ।
ਕੱਲ੍ਹ ਕੱਢੇ ਸੀ, ਕੱਲ੍ਹ ਵਧੀਆ ਬਣ ਨਿਕਲ ਗਏ।
ਉਹ ਜਿੱਦਾਂ ਦੇਖਦੇ ਕੱਢ, ਜਦੋਂ ਇਕੱਠੀ ਕਰਨ ਲੱਗੇ ਬਲ ਨਹੀਂ ਕੱਢਦੇ ਹੈਗੇ ਜੀ। ਏਦਾਂ ਦੂਜਾ ਕਰ ਲੈਂਦੇ ਆ।
ਇਹ ਜੇ ਬਲ ਪੈਣ ਲੱਗ ਪਏ ਨਾ, ਇਹਨੂੰ ਫਿਰ ਕਰੈਕ ਹੋ ਜਾਣਾ ਵਿੱਚੋਂ ਸਿਆਲਾਂ ਨੂੰ ਨਾ।
ਕਰੈਕ ਹੋ ਜਾਣਾ ਜੀ। ਆਹ ਸਰ ਵਧੀਆ ਨਰਮ ਆ।
ਉਹ ਜਿਹੜੀ ਮੋਹਰਲੀ?
ਹਾਂ ਜੀ, ਹਾਂ, ਇਹ ਵਧੀਆ ਨਰਮ ਆ।
ਉਹ ਮੈਂ ਲੈ ਕੇ ਆਇਆ ਸੀਗਾ, ਆਹ ਪਾ ਕੇ ਗਏ ਉਹ ਬੋਰ ਵਾਲੇ ਨਾਲ ਦੀ।
ਅੱਛਾ ਜੀ।
ਗੋਪੀ, ਆ ਤੇਰੀ ਥੱਲੇ ਲੈਟਰੀ ਡਿੱਗੀ ਹੋਆ।
ਇਹ ਭਾਜੀ ਉੱਧਰੋਂ ਲੱਭੀ ਸੀਗੀ।
ਕਿੰਨੇ ਦੀ ਆ?
ਪਤਾ ਨਹੀਂ ਭਾਜੀ ਇਹ।
ਕੱਲ੍ਹ ਕਹਿੰਦੇ ਬਠਿੰਡੇ ਲੈਟਰੀ ਨਿਕਲ ਗਈ ਜਿਹੜੀ 11 ਕਰੋੜ ਵਾਲੀ।
ਨਿਕਲ ਗਈ ਉਹ?
ਹਾਂ, ਆ ਚੱਕ ਤਾਂ।
ਪਾਈ ਸੀਗੀ ਉਹ ਠੇਕੇਦਾਰ ਨੇ ਵੀ।
ਤੈਂ ਪਾਈ ਸੀ?
ਨਹੀਂ, ਠੇਕੇਦਾਰ ਨੇ ਪਾਈ ਸੀਗੀ।
ਨਹੀਂ, ਆਹ ਤਾਂ ਕਿਸੇ ਕੰਟਰੀ ਦੇ ਜਿੱਦਾਂ ਨੋਟ ਹੁੰਦੇ ਆ।
ਮੈਨੂੰ ਨਕਲੀ ਲੱਗਦਾ ਜੀ।
ਨਕਲੀ ਆ ਹੈਗਾ ਤਾਂ।
ਬਾਕੀ ਪਤਾ ਨਹੀਂ।
ਹੋਰ ਆ ਕਿਹੜੇ ਦੇਸ਼ ਦੀ ਰਾਣੀ ਆ ਵੀ ਜਿਹਦੀ ਫੋਟੋ ਆ।
ਵਧੀਆ ਏਦਾਂ।
2 ਰੁਪਈਏ ਬਣਾਏ ਹੋ ਆ।
2 ਰੁਪਈਏ। ਭਾਜੀ ਯਾਰ।
ਚੱਲ ਜਾ, ਅੱਜ ਗੋਪੀ ਕਾਹਲੀ ਚ ਆ। ਕਾਹਲੀ ਚ ਆ?
ਲੈਣ ਜਾਣਾ ਜੀ।
ਕਿੱਥੋਂ?
ਉਹ ਚੱਕ ਤੋਂ।
ਟਿਊਸ਼ਨ ਤੇ ਜਾਂਦੇ ਜਾਂ ਕੀ?
ਨਹੀਂ ਨਹੀਂ, ਰਹਿ ਗਏ ਉਹ ਸਾਢੂ ਆ ਜੀ ਮੇਰਾ।
ਅੱਛਾ, ਅੱਛਾ, ਅੱਛਾ। ਵਿਆਹ ਕਦੋਂ ਆ ਤੁਹਾਡੇ?
ਵਿਆਹ 9 ਤਰੀਕ।
ਆ ਗਈ 9 ਵਜੇ।
ਚਲੋ ਠੀਕ ਹੈ ਜੀ।
5-6 ਤਰੀਕ ਤੱਕ।
ਹੈਂ?
5-6 ਤਰੀਕ ਤੱਕ ਦੇਖਦੇ ਆਂ, 6 ਤੱਕ ਆ ਦੇਣਾ।
ਓਕੇ ਜੀ।
ਬਾਅਦ 2, 3 ਦਿਨ, 4 ਦਿਨ ਫਿਰ। ਠੀਕ ਹੈ ਭਾਜੀ, ਹੈਂ?
ਠੀਕ ਹੈ ਜੀ, ਆਪਾਂ ਵੀ ਅੱਜ ਚੱਲੇ ਆ ਹੁਣ। ਬੰਦੇ ਤਿੰਨ ਜਣੇ ਸੀ, ਇੱਕ ਇਹਨਾਂ ਦਾ ਬੰਦਾ 3 ਕੁ ਵਜੇ ਚੱਲ ਗਿਆ, ਦੋ ਇਹ ਹੁਣ ਚੱਲ ਗਏ। ਆਹ ਸੀ ਮੋਹਰਿਓਂ ਥੋੜ੍ਹੀ ਜਿਹੀ ਇਹਨਾਂ ਦੀ ਸੈਟਿੰਗ ਕਰਨ ਵਾਲੀ। ਕੱਲ੍ਹ ਨੂੰ ਹੁਣ ਇਹਨੇ ਸਾਰੀਆਂ ਚੱਕ ਦੇਣੀਆਂ। ਅੱਜ ਇਹਨਾਂ ਦੇ ਬੰਦੇ ਵੀ ਨਹੀਂ ਸੀਗੇ ਪੂਰੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਆ। ਕੱਲ੍ਹ ਨੂੰ ਹੁਣ ਸਾਰੀਆਂ ਹੀ ਇੱਥੇ ਤੱਕ ਹੀ ਨਹੀਂ ਕਰ ਦੇਣੀਆਂ। ਤਿੰਨ ਮਿਸਤਰੀ ਆਊਗੇ ਮੈਨੂੰ ਲੱਗਦਾ। ਮੈਂ ਵੀ ਨਹੀਂ ਸੀ ਅੱਜ ਇੱਥੇ। ਚਲੋ ਕਰਨਾ ਤਾਂ ਹੀ ਨਹੀਂ ਆ, ਮੈਂ ਤਾਂ ਕੀ ਕਰਨਾ ਹੁੰਦਾ। ਇਕੱਲੇ ਹੀ ਨਹੀਂ ਮੈਨੂੰ ਦੱਸਤਾ ਸੀਗਾ। ਹਾਂ, ਸੈੱਟ ਸੁੱਟ ਕਰ ਗਏ ਆ, ਥੋੜ੍ਹਾ ਬਹੁਤਾ ਸੀਗਾ ਫਰਕ। ਠੀਕ ਹੈ ਜੀ, ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ। ਮਹਾਰਾਜ, ਕਿੱਦਾਂ ਹਾਲ? ਵਧੀਆ ਵਧੀਆ ਪਾਇਓ, ਉਹੀ ਸਾਈਜ਼ ਵਾਲਾ, ਵੱਡਾ ਵਾ ਨਾ ਪਾਇਓ।
ਠੀਕ ਹੈ ਜੀ।
ਕਿੱਦਾਂ ਹੁਣ ਵੱਟਾ?
140।
ਇਹ ਵੀ 140 ਆ?
ਹਾਂਜੀ।
ਪਿਆਜ਼ ਵੀ?
ਪਿਆਜ਼ ਵੀ ਮਹਿੰਗਾ ਹੋਇਆ ਜੀ।
ਮੈਂ ਕਿਹਾ ਮੁੰਡੇ ਨੂੰ ਵਧਾਈਆਂ ਦੇ ਆਈਏ, ਕਹਿੰਦਾ ਭਤੀਜਾ ਹੋਇਆ।
ਹਾਂਜੀ, ਹਾਂਜੀ।
ਹੈਂ?
ਉਹ ਕਹਿੰਦਾ ਛੁੱਟੀ ਮਿਲਣੀ ਅੱਜ ਜੀ।
ਆਹੋ, ਕਹਿੰਦਾ ਆ। ਨਾਰਮਲ ਡਿਲੀਵਰੀ ਹੋਈ ਕਿ ਆਪਰੇਸ਼ਨ? ਨਾਰਮਲ ਹੈ, ਸਹੀ ਹੈ, ਸਹੀ ਹੈ। ਉਹ ਦੂਜਾ ਕਿੱਦਾਂ ਟਮਾਟਰ? ਹੈਂ? ਪਾ ਦੇ ਕਿਲੋ ਤਾਂ ਹਰੀ ਮਿਰਚ ਵਧੀਆ ਕੌੜੀ ਜਿਹੀ ਪਾਈਂ। ਅੱਧਾ ਕਿਲੋ ਮਿਰਚ ਪਾ ਦੇ, ਤਾਂ ਉਹ ਸੀਡਲੈਸ ਖੀਰਾ, ਉਹ ਵੀ ਪਾ ਦੇ ਕਿਲੋ ਕੁ।
ਕਿਲੋ ਖੀਰੇ ਪਾ ਬਾਈ ਸੀਰਾ।